ਮੁਫਤ ਦੇ ਪੈਸੇ ਇਕੱਠੇ ਕਰੀ ਜਾਂਦਾ, ਵੀਹ ਵੀਹ ਰੁਪਏ ਸਫਾਈ ਦੇ, ਵੀਹ ਰੁਪਏ ਪਾਣੀ ਦੇ, ਤੀਹ ਰੁਪਏ ਟੇਬਲ, ਤੀਹ ਰੁਪਏ
ਇੱਕ ਦਿਨ ਦਾ ਜਿਹੜਾ ਚਾਲੀ ਪੰਜਾਹ ਹਜ਼ਾਰ ਰੁਪਏ ਇੱਥੋਂ ਦੀ ਨੋਰਮਲ ਇਕੱਠਾ ਤੇ ਸਾਲ ਦਾ ਲਾ ਲਓ ਤੁਸੀਂ ਬਾਰਾਂ ਪੰਦਰਾਂ ਵੀਹ ਲੱਖ ਰੁਪਏ ਤੋਂ ਉਦਾਂ ਹੀ ਬਣ ਜਾਣਾ ਮੈਨੂੰ।
Normal ਗੱਲ ਹੈ ਜੀ, normal, normal। ਅੱਠ ਲੱਖ ਗਵਰਨਮੈਂਟ ਕੋਲ ਲੈ ਗਿਆ, ਪੰਦਰਾਂ ਵੀਹ ਲੱਖ ਇਹ ਲੈ ਗਿਆ, ਪੱਚੀ ਤੀਹ ਲੱਖ ਨੂੰ ਟੁੱਕ ਲਾ ਗਏ ਇੱਕ ਅੱਡੇ ਦੇ।
ਠੇਕੇਦਾਰ ਜੀ ਵੀਹ ਰੁਪਏ।
ਸਹੂਲਤਾਂ ਪਾਣੀ ਦੀ ਉਹਦੇ ਪੈਸੇ ਲੱਗਦੇ ਆ ਜੀ, ਸਫਾਈ ਦੇ ਉਹਦੇ ਪੈਸੇ ਲੱਗਦੇ ਆ, ਟ੍ਰੈਫਿਕ ਕੰਟਰੋਲ ਕਰਨ ਦੇ ਪੈਸੇ ਲੱਗਦੇ ਆ।
ਰੁਪਏ। ਤੁਸੀਂ ਦੱਸਿਆ ਸਰਕਾਰ ਨੂੰ ਇਹ ਗੱਲਾਂ ਕੋਈ
ਅਸੀਂ ਸਰਕਾਰ ਨੂੰ ਕੀ ਦਸੀਏ ਜੀ, ਸਾਡੀ ਤੇ ਕਿਹੜਾ ਇੱਥੇ ਚੱਲਦੀ ਹੈ ਇਹ ਤਾਂ।
ਪੰਜ ਰੁਪਏ ਬੈਂਚ ਚੋਂ ਵਧੀ ਵੱਧ ਲੈ ਜਾਂਦੇ ਆ, ਪੰਦਰਾਂ ਰੁਪਏ ਛਤਰੀ ਚੋਂ, ਇਹਦੇ ਵੀ ਤੀਹ ਲੈ ਜਾਂਦੇ ਆ, ਇਹਦੇ ਵੀ ਤੀਹ, ਦੋਨਾਂ ਚੀਜ਼ਾਂ ਚੋਂ ਵੀਹ ਰੁਪਏ ਇੱਕ ਅੱਡੇ ਦੇ। ਜੇ ਦਸ ਚੀਜ਼ਾਂ ਲੱਗੀਆਂ ਤੇ ਦੋ ਸੌ ਰੁਪਈਆ ਇੱਕ ਅੱਡੇ ਦਾ ਫਾਲਤੂ ਲੱਗ ਗਿਆ।
ਕੁਛ ਭਾਈ ਕੁਛ
ਉਹਦਾ ਧਿਆਨ ਕਿੱਧਰ ਜਾਊਗਾ? ਚਾਰ ਪੰਜ ਸਾਲ ਤੋਂ ਹੋ ਰਿਹਾ, ਇੱਕ ਅੱਜ ਹੁਣ ਨਹੀਂ ਮਿਲਿਆ, ਆਹ ਪਹਿਲੀ ਅਪ੍ਰੈਲ ਤੋਂ ਨਹੀਂ ਹੋ ਰਿਹਾ, ਇਹ ਪਿਛਲੇ ਪੰਜਾਹ ਸਾਲਾਂ ਤੋਂ ਇੱਕੋ ਹੀ ਠੇਕੇਦਾਰ। ਇਹ ਕਿਹੜੀ ਸਾਨੂੰ ਨਹੀਂ ਪਤਾ ਮਿਲੀ ਭਗਤਾ ਕੀ ਆ।
ਇੱਕ ਇੱਕ ਬੰਦੇ ਤੋਂ ਜੇ ਰੋਜ਼ ਦਾ ਦੋ ਸੌ ਰੁਪਏ ਲਿੱਤਾ ਜਾਂਦਾ ਤੇ ਤੁਸੀਂ ਸੱਤਰ ਨਾਲ ਗੁਣਾ ਕਰ ਲਓ ਵੀ ਕਿੰਨੇ ਰੁਪਏ ਰੋਜ਼ ਦੇ ਇਹਦੇ ਹੀ ਬਣ ਗਏ, ਤੇ ਬਾਕੀ ਟੇਬਲਾਂ ਟੂਬਲਾਂ ਦਾ ਪਾ ਕੇ ਜਾਣਗੀ ਇੱਕ ਦਿਨ ਦੀ ਇੱਥੋਂ ਰੰਗਦਾਰੀ ਜਿਹੜੀ ਸਿਰਫ ਠੇਕੇਦਾਰ ਦੀ ਆ, ਉਹ ਘੱਟੋ ਘੱਟ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਇਕੱਠੀ ਹੁੰਦੀ ਆ।